ਭਾਜੀ ਦੇਖੋ, ਪਿਛਲੇ ਵੀਹ ਸਾਲਾਂ ਤੋਂ ਤਾਂ ਅਸੀਂ ਆਪ ਦੇਖਦੇ ਪਏ ਆਹੀ ਸਮੱਸਿਆ ਸਾਡੀ ਪਾਣੀ ਦੀ। ਇੱਥੇ ਗਾਹਕ ਆਂਦੇ ਵੀ ਨੱਕ ਬੰਦ ਕਰਕੇ ਆਂਦਾ, ਕਹਿੰਦੇ ਰਹੀ ਕਿੱਦਾਂ ਜਾਂਦੇ ਹੋ ਇੱਥੇ?
ਇਹ ਹੁਣ ਇਹਦੇ ਬਾਰੇ ਕਿਸੇ ਨੂੰ ਕਿਹਾ ਨਹੀਂ ਹੈ?
ਉਹ ਇਹਦੇ ਬਾਰੇ ਭਾਜੀ ਹਰ ਵਾਰ ਦੀ ਆਹੀ ਗੱਲ ਹੈ ਕਿ ਪਾਣੀ ਦੀ ਆਪਾਂ ਪਾਈਪਾਂ ਪਵਾ ਦੇਣੀਆਂ, ਆਹ ਕਰ ਦੇਣਾ, ਪਰ ਸਾਡੀ ਸਮੱਸਿਆ ਦਾ ਹੱਲ ਹਜੇ ਤੱਕ ਨਹੀਂ ਹੋਇਆ ਭਾਜੀ।
ਪਰ ਅੱਜ ਕੀ ਕਾਰਨ ਹੋ ਗਿਆ ਇੰਨਾ ਪਾਣੀ ਇਹ ਹੱਦ ਤੋਂ ਜ਼ਿਆਦਾ ਹੋ ਗਿਆ ਅੱਜ ਖੜਾ?
ਭਾਜੀ ਇਹਦੇ ਨਾਲ ਦੇਖੋ ਸਾਡੇ ਦੁਕਾਨਦਾਰੀ ਵੀ ਖਰਾਬ ਹੁੰਦੀ ਪਈ ਹੈ, ਸਭ ਕੁਝ ਪ੍ਰੋਬਲਮ ਆਉਂਦੀ ਪਈ ਹੈ। ਪ੍ਰਸ਼ਾਸਨ ਕੋ ਮੰਗਦਾ ਇਹੀ ਹੈ ਕਿ ਇਹਨੂੰ ਜਲਦੀ ਤੋਂ ਜਲਦੀ ਨੂੰ ਕਲੀਨ ਕਰਵਾਇਆ ਜਾਵੇ।
ਪਰ ਤੁਹਾਡੇ ਕਹਿਣ ਦਾ ਮਤਲਬ ਹਾਲੇ ਤੱਕ ਪੱਕਾ ਹੱਲ ਨਹੀਂ ਹੋਇਆ ਇਹਦਾ ਕਦੀ ਵੀ?
ਨਹੀਂ, ਹੱਲ ਨਹੀਂ ਇਹਦਾ ਹੋਇਆ ਜੀ। ਵੀਹ ਸਾਲ ਤਾਂ ਮੈਨੂੰ ਦੇਖਦੇ ਹੋ ਗਏ, ਬਾਕੀ ਪੁਰਾਣੇ ਵੀ ਆਹੀ ਕਹਿੰਦੇ।
ਤਾਂ ਸੀਵਰੇਜ ਬੋਰਡ ਵਾਲੇ ਆਏ ਸੀ ਕੱਲ?
ਹਾਂਜੀ, ਆਏ ਸੀ ਭਾਜੀ।
ਉਹ ਕੁਛ ਕਰਕੇ ਗਏ ਹੱਲ ਇਹਦਾ ਕੁਛ ਨਹੀਂ?
ਭਾਜੀ ਇਹ ਦੇਖੋ, ਕੱਲ ਕੂੜਾ ਕੱਢ ਕੇ ਗਏ ਸੀ, ਕੱਲ ਦਾ ਕੂੜਾ ਇੱਥੇ ਰੋਲਦਾ ਪਿਆ ਵਾ। ਉਹ ਹੁਣ ਇੱਥੇ ਸਾਰਾ ਸੀਵਰੇਜ 'ਚ ਹੀ ਜਾਣਾ ਵਾ।
ਠੀਕ ਆ। ਮਤਲਬ ਸੀਵਰੇਜ
ਸਾਡੀ ਦੁਕਾਨ ਇੱਥੇ ਬਾਜ਼ਾਰ 'ਚ ਹੀ ਆ। ਆ ਕੱਲ੍ਹ ਸਵੀਪਰ ਆਇਆ ਸੀਗਾ, ਸਵੀਪਰ ਨੂੰ ਕਿਹਾ, ਕਹਿੰਦਾ ਮੇਰਾ ਕੰਮ ਨਹੀਂ ਹੈਗਾ ਜੀ, ਮੈਂ ਨਹੀਂ ਚੱਕਣਾ ਇਹ।
ਇਹ ਕੂੜਾ ਜਿਹੜਾ ਵਾ, ਇਹ ਕੂੜਾ ਕੱਢ ਕੇ ਕੌਣ ਗਿਆ ਸੀਗਾ ਇਹ?
ਹਾਂ, ਇਹ ਕੂੜਾ ਇੱਦਾਂ ਕੱਲ੍ਹ ਦਾ ਕੱਢ, ਇਹ ਕੱਲ੍ਹ ਸੀਵਰੇਜ ਵਾਲੇ ਕੱਢ ਕੇ ਗਏ ਆ ਜੀ। ਇਹ ਉੱਦਾਂ ਉੱਦਾਂ ਹੀ ਪਿਆ ਵਾ।
ਠੀਕ ਹੈ ਜੀ।
ਕੱਲ ਸਵੇਰ ਦਾ ਕੱਢਿਆ ਵਾ।
ਸਵੀਪਰ ਨੂੰ ਕਿਹਾ, ਉਹ ਕਹਿੰਦਾ ਮੈਂ ਨਹੀਂ ਚੱਕਣਾ ਜੀ।
ਤਾਂ ਤੁਸੀਂ ਐਮਸੀ ਜਾਂ ਕਿ ਪ੍ਰਸ਼ਾਸਨ ਨੂੰ ਫੋਨ ਕੀਤਾ ਹੁਣ?
ਅਸੀਂ ਫੋ ਸਵੇਰ ਦੇ ਤਿੰਨ ਚਾਰ ਵਾਰੀ ਫੋਨ ਕਰ ਚੁੱਕੇ ਹਾਂ ਜੀ, ਕੋਈ ਨਹੀਂ ਆਇਆ ਹਾਲੇ ਤੱਕ।
ਇਹ ਤੁਹਾਨੂੰ ਲੱਗਦਾ ਅੱਜ ਹੱਦ ਤੋਂ ਹੱਦ ਤੋਂ ਜ਼ਿਆਦਾ ਪਾਣੀ ਖੜਾ ਵਾ ਅੱਜ?
ਆਹ ਟਾਈਮ ਦੇਖ ਲਓ ਕਿੰਨਾ ਹੋ ਗਿਆ ਜੀ। ਇਹ ਇਹ ਰੋਜ਼ ਦਾ ਹੀ ਹੈ ਜੀ, ਇਹ ਅੱਜ ਦਾ ਨਹੀਂ ਉਹ।
ਤਾਂ ਤੁਹਾਨੂੰ ਕੀ ਲੱਗਦਾ ਇਹ ਹੁਣ ਅਗਾਂਹ ਹੋ ਸਕਦਾ ਮਸਲਾ ਹੱਲ ਕਿ ਇੱਦਾਂ ਹੀ ਰਹੂਗਾ?
ਦੇਖੋ ਭਾਈ, ਹੁਣ ਤਾਂ ਫੋਨ ਕਰਕੇ ਕੀਤਾ ਵਾ, ਜੇ ਆ ਜਾਣ ਤਾਂ।